ਰੇ ਮਸੀਹ ਭਾਈ ਜਰਨ ਅਜੰਸੀ ਦੀ ਅ ਮੈਂ ਅੱਜ ਖੜਾ ਹਾਂ ਜੀ ਪਿੰਡ ਮੂਸੇਵਾਲੇ ਦੇ ਸਾਡੇ ਬਹੁਤ ਸਤਿਕਾਰਯੋਗ ਭਾਈ ਸ਼ੁਭਜੀਤ ਦੇ ਘਰ ਔਰ ਸਾਡੇ ਸਤਿਕਾਰਯੋਗ ਪਿਤਾ ਜੀ ਬਲਬਾਸ ਸਿੰਘ ਜੀ ਔਰ ਮਾਤਾ ਚੰਦਕੌਰ ਜੀ ਦੇ ਅਸੀਂ ਗ੍ਰਹਿ ਵਿੱਚ ਪਹੁੰਚੇ ਆਂ ਤੋਂ ਤੁਸੀਂ ਸਾਰਿਆਂ ਨੇ ਪਿਛਲੇ ਦਿਨਾਂ 'ਚ ਦੇਖੀ ਇੱਕ ਮਾਤਾ ਚਰਨਜੀਤ ਕੌਰ ਜੀ ਦਾ ਪੁਤਲਾ ਜਿਹੜਾ ਉਹਨੂੰ ਸਾੜਿਆ ਗਿਆ ਕਿਉਂਕਿ ਪੁਤਲਾ ਸਾੜਿਆ ਨਹੀਂ ਸੀ ਗਿਆ ਔਰ ਉਹਦੀ ਜਿਹੜੀ ਫੋਟੋ ਵੀ ਉੱਥੋਂ ਸਾਕਤ ਲਾ ਲਈ ਗਈ ਸੀਗੀ ਤੋ ਇਹ ਇੱਕ ਜਿਹੜੀ ਆ ਟੀਆਰਪੀ ਦੇ ਚੱਕਰ ਦੇ ਵਿੱਚ ਇਹਨਾਂ ਨੇ ਸਾਰਾ ਕੀਤਾ ਪਰ ਫਿਰ ਵੀ ਅਸੀਂ ਮਹਿਸੂਸ ਕੀਤਾ ਕਿ ਸਾਡੇ ਜਿਹੜੇ ਬਜ਼ੁਰਗ ਨੇ ਇਹਨਾਂ ਦੇ ਮਨ ਨੂੰ ਠੇਸ ਪਹੁੰਚੀ ਹੋ ਸਕਦੀ ਹੈ ਇਸ ਲਈ ਅਸੀਂ ਇਹਨਾਂ ਦੇ ਕੋਲ ਪਰਸਨਲੀ ਅੱਜ ਇਹਨਾਂ ਦੀ ਰਹਾਇਸ਼ ਤੇ ਪਹੁੰਚ ਗਏ ਆ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਵੱਲੋਂ ਮੈਂ ਕੋਆਰਡੀਨੇਟਰ ਬੰਡੀਆਜ਼ਨ ਆਲਾ ਮੈਂ ਅੱਜ ਇਹਨਾਂ ਨਾਲ ਬੈਠ ਕੇ ਸਾਰੇ ਆਪਾਂ ਵਿਸ਼ੇ ਤੇ ਇਹਨਾਂ ਨੂੰ ਸਾਰਾ ਵਿਸਤਾਰ ਪੂਰਵਕ ਜਾਣਕਾਰੀ ਦਿੱਤੀ ਆ ਕਿ ਕਿਸ ਤਰ੍ਹਾਂ ਇਹ ਘਟਨਾ ਵਾਪਰੀ ਹੈ ਪੂਰੇ ਪੰਜਾਬ ਦੇ ਵਿੱਚ ਪੁਤਲੇ ਫੂਕੇ ਗਏ ਸੀਗੇ ਸਾਡੇ ਪ੍ਰਧਾਨ ਜੀ ਜਿਹੜੇ ਸੂਰਜ ਜੀ ਆ ਉਹ ਸਾਡੇ ਨਾਲ ਆਏ ਆ ਜਲੰਧਰ ਤੋਂ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਆ ਔਰ ਜਿਹੜੀ ਮਾਤਾ ਜੀ ਦੀ ਫੋਟੋ ਸੀ ਉਹ ਵੀ ਅਸੀਂ ਨਾਲ ਹੀ ਲੈ ਕੇ ਆਏ ਆ ਕਿਉਂਕਿ ਅਸੀਂ ਸੜਨ ਨਹੀਂ ਦਿੱਤੀ ਉਹ ਪੁਤਲਾ ਵੀ ਨਹੀਂ ਸਾੜਿਆ ਗਿਆ ਮੈਂ ਜਿੰਨੇ ਵੀ ਸਾਡੇ ਸਿੱਧੂ ਭਾਈ ਦੇ ਫੋਲੋਅਰਸ ਨੇ ਮੈਂ ਉਹਨਾਂ ਨੂੰ ਜ਼ਰੂਰ ਦੱਸਣਾ ਚਾਹਾਂਗਾ ਕਿ ਪੁਤਲਾ ਵੀ ਨਹੀਂ ਫੂਕਿਆ ਗਿਆ ਔਰ ਮਾਤਾ ਜੀ ਦਾ ਜਿਹੜਾ ਸਤਕਾਰ ਆ ਉਹ ਬਰਕਰਾਰ ਆ ਔਰ ਮਤਲਬ ਅਸੀਂ ਇਹਨਾਂ ਦੋਨਾਂ ਜਨਿਆਂ ਦਾ ਬਹੁਤ ਆਦਰ ਦਿਨੋ ਕਰਦੇ ਆ ਜਿਹਨੀਆਂ ਸਾਰੀਆਂ ਗੱਲਾਂ ਬੱਤਾ ਸੀ ਡਿਸਕਸ ਕਰ ਲੀਆਂ ਔਰ ਇਹਨਾਂ ਦੇ ਕੋਲੋਂ ਅਸੀਂ ਉਸ ਚੀਜ਼ ਦਾ ਮਹਿਸੂਸ ਵੀ ਕਰ ਲਿਆ ਵਾ ਸੋ ਮੈਂ ਪਊ ਬਲਕੌਰ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਆਪਣੇ ਦੋ ਸ਼ਬਦ ਜਿਹੜੇ ਆ ਇਸ ਮੌਕੇ ਤੇ ਜ਼ਰੂਰ ਕਹੇ ਜੀ ਸਸੀ ਕੌਰ ਸਭ ਤੋਂ ਪਹਿਲਾਂ ਤੁਹਾਡਾ ਸਾਰੇ ਅਧਿਕਾਰੀਆਂ ਦਾ ਇੱਥੇ ਪਹੁੰਚਣ ਦੇ ਤੇ ਜਿੱਦਾਂ ਨੂੰ ਸਨਮਾਨ ਕਰਦਾ ਪਿਛਲੇ ਦਿਨੀ ਜੋ ਫੋਟੋ ਨੂੰ ਲੈ ਕੇ ਇੱਕ ਸੋਸ਼ਲ ਮੀਡੀਆ ਤੇ ਬਹੁਤ ਬਵਾਦ ਖੜਾ ਹੋਇਆ ਸੀਗਾ ਤਾਂ ਸਾਰਿਆਂ ਨੇ ਬਹਿ ਕੇ ਇਸਨੂੰ ਸੋਚ ਵਿਚਾਰ ਨਾਲ ਇੱਕ ਸਹੀ ਫੈਸਲਾ ਇਹ ਲਿਆ ਵੀ ਇਹ ਜਿਹੜੀ ਕੰਟਰੋਵਰਸੀ ਹੈ ਨੂੰ ਖਤਮ ਕੀਤਾ ਜਾਵੇ ਕਿਉਂਕਿ ਦੋਵੇਂ ਤਰ੍ਹਾਂ ਦੇ ਮਨ ਦੇ ਵਿੱਚ ਕੋਈ ਨਫ਼ਰਤ ਵਾਲੀ ਜਾਂ ਕਿਸੇ ਜਿਹੜਾ ਵਸੀ ਭਾਈਚਾਰੇ ਦੇ ਪ੍ਰਤੀ ਸਤਿਕਾਰ ਹੈ ਤਾਂ ਇਹ ਕਿਤੇ ਨਾ ਕਿਤੇ ਕੋਈ ਮਿਸਟੇਕ ਹੋਈ ਆ ਉਹਦਾ ਕਰਕੇ ਫੋਟੋ ਦਾ ਬਵਾਦ ਜਿਹੜਾ ਸਾਹਮਣੇ ਆ ਗਿਆ ਤਾਂ ਅਸੀਂ ਇਸ ਤੀਤੇ ਇਹਨੂੰ ਰੋਕਣਾ ਚਾਹੁੰਦੇ ਆ ਸਾਰੇ ਇਸ ਤੋਂ ਪਹਿਲਾਂ ਜੋ ਵੀ ਹੋ ਗਿਆ ਠੀਕ ਹੈ ਪਰੰਤੂ ਅੱਜ ਤੋਂ ਬਾਅਦ ਮੈਂ ਸਾਰੇ ਪੁੱਤ ਨੂੰ ਚਾਹਣ ਵਾਲੇ ਸਿੱਧੂ ਪਰਿਵਾਰ ਨੂੰ ਚਾਹਣ ਵਾਲੇ ਸਾਰੇ ਬੱਚਿਆਂ ਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਸ ਵਿਸ਼ੇ ਦੇ ਉੱਤੇ ਕੋਈ ਵੀ ੜਕਾ ਹਟਾਲੀ ਗੱਲ ਨਾ ਕੀਤੀ ਜਾਵੇ ਇਹਨੂੰ ਬਹਿ ਕੇ ਸਾਰੀ ਚੀਜ਼ ਨੂੰ ਹੱਲ ਕਰ ਲਿਆ ਗਿਆ ਔਰ ਸਾਰੇ ਇਹਨੇ ਕ੍ਰਿਸਚਨ ਮੁਸੀਬਾ ਆਇਆ ਚਰੇ ਆਪ ਹੁੰਦਾ ਕਿੱਥੇ ਹੋ ਕੇ ਫਿਰ ਤੋਂ ਕਰਾਂ ਹਲਕਮ ਕਹਿਣੋ ਜੀ ਆਇਆਂ ਕਨ ਤੇ ਸਸੇ